ਧਰਤੀ ਦੇ ਅੰਦਰ ਇੱਕ ਐਸੀ ਜਗ੍ਹਾ ਹੈ ਜਿੱਥੇ ਮਨੁੱਖ ਨੇ ਸਭ ਤੋਂ ਡੂੰਘਾ ਟੋਆ ਪੁੱਟਿਆ ਸੀ, ਪਰ ਫਿਰ ਉਹਨਾਂ ਨੇ ਉਹ ਟੋਏ ਨੂੰ ਹਮੇਸ਼ਾ ਲਈ ਬੰਦ ਕਰ ਦਿੱਤਾ। ਉੱਨੀ ਸੌ ਸੱਤਰ ਦੇ ਵਿੱਚ ਸੋਵੀਅਤ ਵਿਗਿਆਨੀਆਂ ਨੇ ਸ਼ੁਰੂ ਕੀਤਾ ਇਹ ਪ੍ਰੋਜੈਕਟ ਕੋਲਾ ਸੁਪਰ ਡੀਪ ਬੋਰਹੋਲ। ਟੀਚਾ ਸੀ ਧਰਤੀ ਦੇ ਅੰਦਰਲੀ ਸੱਚਾਈ ਤੱਕ ਪਹੁੰਚਣਾ। ਉਹ ਖੁਦਾਈ ਕਰਦੇ ਗਏ, ਕਰਦੇ ਗਏ ਅਤੇ ਆਖਿਰ ਪਹੁੰਚੇ ਬਾਰਾਂ ਕਿਲੋਮੀਟਰ ਹੇਠਾਂ। ਪਰ ਜੋ ਉੱਥੇ ਮਿਲਿਆ, ਉਹ ਕਿਸੇ ਨੇ ਸੋਚਿਆ ਵੀ ਨਹੀਂ ਸੀ। ਚਟਾਨਾਂ ਵਿੱਚੋਂ ਗੈਸਾਂ ਫੁੱਟ ਰਹੀਆਂ ਸਨ, ਤਾਪਮਾਨ ਇੱਕ ਸੌ ਅੱਸੀ ਡਿਗਰੀ ਤੱਕ ਚੜ੍ਹ ਗਿਆ ਅਤੇ ਕਿਹਾ ਜਾਂਦਾ ਹੈ ਕਿ ਉੱਥੇ ਅਜਿਹੀਆਂ ਆਵਾਜ਼ਾਂ ਆਉਂਦੀਆਂ ਸਨ ਜੋ ਕਿਸੇ ਨੇ ਪਹਿਲਾਂ ਨਹੀਂ ਸੁਣੀਆਂ। ਕੁਝ ਲੋਕਾਂ ਨੇ ਕਿਹਾ ਕਿ ਉਹ ਆਵਾਜ਼ਾਂ ਧਰਤੀ ਦੇ ਨਰਕ ਵਾਂਗ ਲੱਗਦੀਆਂ ਸਨ। ਉੱਨੀ ਸੌ ਪਚਾਨਵੇਂ ਦੇ ਵਿੱਚ ਇਹ ਖੁਦਾਈ ਰੋਕ ਦਿੱਤੀ ਗਈ ਤੇ ਟੋਏ ਨੂੰ ਸੀਲ ਕਰ ਦਿੱਤਾ ਗਿਆ, ਪਰ ਅੱਜ ਵੀ ਲੋਕ ਪੁੱਛਦੇ ਨੇ, ਉਸ ਡੂੰਘਾਈ ਦੇ ਵਿੱਚ ਅਸਲ ਵਿੱਚ ਕੀ ਸੀ?